ਅੱਜ ਤੋਂ ਠੀਕ ਦਸ ਸਾਲ ਪਹਿਲਾਂ ਸਾਲ ਦੋ ਹਜ਼ਾਰ ਚੌਦਾਂ ਵਿੱਚ ਬੀਜੇਪੀ ਸਰਕਾਰ ਨੇ ਅੱਛੇ ਦਿਨ ਦਾ ਨਾਅਰਾ ਦਿੱਤਾ ਸੀ। ਦੇਸ਼ ਦੇ ਲੋਕਾਂ ਨੇ ਸੋਚਿਆ ਕਿ ਇਹ ਅੱਛੇ ਦਿਨ ਉਹਨਾਂ ਲਈ ਆਉਣਗੇ, ਪਰ ਹੁਣ ਪੂਰਾ ਦੇਸ਼ ਇਹ ਸੋਚ ਰਿਹਾ ਹੈ ਕਿ ਅੱਛੇ ਦਿਨ ਕਿਸ ਦੇ ਆਏ, ਦੇਸ਼ ਦੇ ਲੋਕਾਂ ਦੇ ਜਾਂ ਬੀਜੇਪੀ ਸਰਕਾਰ ਦੇ, ਜਿਸ ਨੇ ਹਜ਼ਾਰਾਂ ਕਰੋੜ ਰੁਪਏ ਚੰਦੇ ਦੇ ਨਾਮ ਤੇ ਲਏ। ਅੱਛੇ ਦਿਨ ਆਏ ਬੀਜੇਪੀ ਸਰਕਾਰ ਦੇ, ਜਿਸ ਨੇ ਰਿਸ਼ਵਤ ਲੈਣ ਨੂੰ ਹੀ ਕਾਨੂੰਨੀ ਰੂਪ ਦੇ ਦਿੱਤਾ। ਅੱਛੇ ਦਿਨ ਆਏ ਉਹਨਾਂ ਮੁੱਠੀ ਭਰ ਪੂੰਜੀਪਤੀਆਂ ਦੇ, ਜੋ ਮਾਰਕੀਟ ਨੂੰ ਆਪਣੇ ਕੰਟਰੋਲ ਵਿੱਚ ਲੈ ਕੇ ਅਰਬਾਂ ਰੁਪਏ ਛਾਪ ਰਹੇ ਹਨ। ਅੱਛੇ ਦਿਨ ਆਏ ਉਹਨਾਂ ਇੱਕ ਸੌ ਬਿਆਲੀ ਸਭ ਤੋਂ ਵੱਡੇ ਅਮੀਰਾਂ ਦੇ, ਜਿਨ੍ਹਾਂ ਨੇ ਕਰੋਨਾ ਦੀ ਆਫਤ ਦੌਰਾਨ ਇੱਕ ਸਾਲ ਵਿੱਚ ਤੀਹ ਲੱਖ ਕਰੋੜ ਰੁਪਏ ਕਮਾਏ। ਅੱਛੇ ਦਿਨ ਆਏ ਉਹਨਾਂ ਬੈਂਕ ਲੁਟੇਰਿਆਂ ਦੇ, ਜਿਨ੍ਹਾਂ ਨੇ ਬੈਂਕਾਂ ਨਾਲ ਪੰਤਾਲੀ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਦੀ ਠੱਗੀ ਕੀਤੀ ਤੇ ਸਾਰਾ ਪੈਸਾ ਲੈ ਕੇ ਵਿਦੇਸ਼ ਭੱਜ ਗਏ, ਪਰ ਸਰਕਾਰ ਨੇ ਦੇਸ਼ ਦਾ ਪੈਸਾ ਵਾਪਸ ਲਿਆਉਣ ਵਿੱਚ ਕੋਈ ਰੁਚੀ ਨਹੀਂ ਦਿਖਾਈ। ਵਿਜੇ ਮਾਲਿਆ ਤੇ ਨੀਰਵ ਮੋਦੀ ਜਿਹੇ ਠੱਗ ਵਿਦੇਸ਼ ਵਿੱਚ ਆਰਾਮ ਭਰੀ ਜ਼ਿੰਦਗੀ ਜੀ ਰਹੇ ਹਨ। ਮੋਦੀ ਸਰਕਾਰ ਇੱਥੇ ਹੀ ਨਹੀਂ ਰੁਕੀ, ਉਸਨੇ ਇੱਕ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਨੈਸ਼ਨਲ ਹਾਈਵੇ ਤੇ ਟੋਲ ਟੈਕਸ ਦਸ ਪਰਸੈਂਟ ਤੋਂ ਵਧਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ, ਜਿਸ ਦਾ ਸਿੱਧਾ ਅਸਰ ਆਮ ਜਨਤਾ ਦੀ ਜੇਬ ਤੇ ਪਿਆ, ਕਿਉਂਕਿ ਵੱਡੇ ਲੀਡਰ ਤਾਂ ਬਿਨਾਂ ਟੋਲ ਦਿੱਤੇ ਅੱਗੇ ਲੰਘ ਜਾਂਦੇ ਨੇ, ਪਰ ਆਮ ਜਨਤਾ ਨੂੰ ਇਹ ਟੋਲ ਦੇਣਾ ਹੀ ਪੈਂਦਾ ਹੈ, ਨਹੀਂ ਤਾਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਹੋਮ ਲੋਨ ਤੇ ਧਾਰਾ ਅੱਸੀ ਈ ਈ ਏ ਦੀ ਟੈਕਸ ਕਟੌਤੀ ਨੂੰ ਖਤਮ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਇੱਕ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਪ੍ਰਾਵੀਡੈਂਟ ਫੰਡ ਖਾਤੇ ਤੇ ਵੀ ਟੈਕਸ ਲਾਇਆ ਗਿਆ। ਨੌਜਵਾਨਾਂ ਨੂੰ ਪੜ੍ਹ ਲਿਖ ਕੇ ਵੀ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਜ਼ਿਆਦਾਤਰ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ, ਕਿਉਂਕਿ ਸਰਕਾਰ ਦਾ ਧਿਆਨ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਤੋਂ ਜ਼ਿਆਦਾ ਧਿਆਨ ਓਪੋਜੀਸ਼ਨ ਲੀਡਰਾਂ ਦੇ ਘਰ ਈਡੀ ਜਾਂ ਸੀਬੀਆਈ ਦੀ ਰੇਡ ਪਵਾਉਣ ਤੇ ਹੈ, ਤਾਂ ਜੋ ਕੋਈ ਉਹਨਾਂ ਦੇ ਵਿਰੁੱਧ ਖੜ੍ਹਾ ਹੋਣ ਦੀ ਹਿੰਮਤ ਨਾ ਕਰੇ। C M I E Centre for Monitoring Indian Economy ਅਪ੍ਰੈਲ ਦੋ ਹਜ਼ਾਰ ਬਾਈ ਤੱਕ ਦੀ ਰਿਪੋਰਟ ਵਿੱਚ ਖੁਲਾਸਾ ਕੀਤਾ ਹੈ ਕਿ ਦੇਸ਼ ਵਿੱਚ ਲੇਬਰ ਫੋਰਸ ਭਾਗੀਦਾਰੀ ਦਰ ਉਨਤਾਲੀ ਪੁਆਇੰਟ ਸੱਤ ਫੀਸਦੀ ਰਹਿ ਗਈ ਹੈ, ਜੋ ਸਾਲ ਦੋ ਹਜ਼ਾਰ ਸੋਲਾਂ ਵਿੱਚ ਸੰਤਾਲੀ ਫੀਸਦੀ ਸੀ, ਜਿਸ ਦਾ ਸਿੱਧਾ ਮਤਲਬ ਹੈ ਕਿ ਲੋਕਾਂ ਕੋਲ ਰੁਜ਼ਗਾਰ ਦੇ ਮੌਕੇ ਘੱਟ ਹੋ ਰਹੇ ਹਨ। ਮੋਦੀ ਸਰਕਾਰ ਨੇ ਹਰ ਸਾਲ ਦੋ ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਪਰ ਇਸ ਦੇ ਉਲਟ ਬੇਰੁਜ਼ਗਾਰਾਂ ਦੀ ਗਿਣਤੀ ਦਿਨੋ-ਦਿਨ ਵੱਧ ਰਹੀ ਹੈ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਮੋਦੀ ਸਰਕਾਰ ਨੇ ਸਰਕਾਰੀ ਏਜੰਸੀ ਈਡੀ ਦਾ ਇਸਤੇਮਾਲ ਕਰਦੇ ਹੋਏ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਤਾਂ ਜੋ ਉਹ ਚੋਣ ਪ੍ਰਚਾਰ ਨਾ ਕਰ ਸਕਣ। ਡੈਮੋਕ੍ਰੇਸੀ ਨੂੰ ਖਤਮ ਕਰਕੇ ਮੋਦੀ ਸਰਕਾਰ ਤਾਨਾਸ਼ਾਹੀ ਰਾਜ ਲਿਆਉਣਾ ਚਾਹੁੰਦੀ ਹੈ, ਤਾਂ ਜੋ ਕੋਈ ਉਹਨਾਂ ਦਾ ਵਿਰੋਧ ਨਾ ਕਰ ਸਕੇ। ਚੋਣਾਂ ਤੋਂ ਠੀਕ ਪਹਿਲਾਂ ਇਨਕਮ ਟੈਕਸ ਡਿਪਾਰਟਮੈਂਟ ਨੇ ਕਾਂਗਰਸ ਪਾਰਟੀ ਤੇ ਪੈਂਤੀ ਸੌ ਕਰੋੜ ਦਾ ਜੁਰਮਾਨਾ ਲਗਾ ਦਿੱਤਾ। ਤਿੰਨੋਂ ਇਲੈਕਸ਼ਨ ਕਮਿਸ਼ਨਰਾਂ ਨੂੰ ਮੋਦੀ ਸਰਕਾਰ ਨੇ ਅਪੁਆਇੰਟ ਕੀਤਾ ਹੈ। ਇੱਕ ਗੱਲ ਸਾਫ਼ ਹੈ ਕਿ ਇਸ ਵਾਰ ਦੀਆਂ ਚੋਣਾਂ ਨਿਰਪੱਖ ਨਹੀਂ ਕਹੀਆਂ ਜਾ ਸਕਦੀਆਂ।